ਅੱਛਾ ਜੀ, ਇੱਥੇ ਆਯੁਰਵੈਦਿਕ ਬਾਬਾ ਕਲੀਨਿਕ 'ਚ ਕਿਵੇਂ ਆਣਾ ਹੋਇਆ ਤੁਹਾਡਾ?
ਬਸ ਲੱਤਾਂ ਨਹੀਂ ਕੰਮ ਕਰਦੀਆਂ, ਸਰੀਰ ਕੰਮ ਨਹੀਂ ਕਰਦਾ।
ਅੱਛਾ ਜੀ।
ਤੇ ਫਿਰ ਲੱਤਾਂ ਦਾ ਇਲਾਜ ਕਰਾਉਣ ਵਾਸਤੇ ਆਏ।
ਅੱਛਾ ਜੀ।
ਹੁਣ ਫਰਕ ਲੱਗਦਾ ਕੁਛ।
ਮਤਲਬ ਪੈਰ, ਸਰੀਰ ਸਾਰਾ ਨਾੜਾਂ ਦੁ- ਦੁਖਦੀਆਂ ਸੀ?
ਹਾਂਜੀ, ਸਰੀਰ ਵੀ ਭਾਰਾ ਸੀ ਕੋਈ, ਹੌਲਾ ਹੋ ਗਿਆ।
ਅੱਗੇ ਨਾਲੋਂ ਫਰਕ ਲੱਗ
ਹਾਂ, ਫਰਕ ਲੱਗਦਾ ਜੀ, ਬੜਾ ਫਰਕ ਹੈ ਕਿ ਡਿੱਗ ਡਿੱਗ ਪੈਂਦਾ ਹਾਂ ਮੈਂ।
ਅੱਛਾ, ਡਿੱਗ ਪੈਂਦੇ ਸੀ?
ਹਾਂਜੀ, ਡਿੱਗ ਵੀ ਪੈਂਦੇ ਆ।
ਅੱਛਾ, ਤੇ ਹੁਣ ਕਿਵੇਂ ਤੁ- ਜਦੋਂ ਤੁਰਦੇ ਹੋ?
ਹੁਣ ਠੀਕ ਹੈ, ਮਾੜਾ ਜਿਹਾ ਤੁਰਨ 'ਚ ਫਰਕ ਲੱਗਦਾ।
ਜਿਹੜਾ ਤੁਸੀਂ ਆਯੁਰਵੈਦਿਕ ਬਾਬਾ ਕਲੀਨਿਕ ਤੇ ਆਏ?
ਇਹ ਹਾਰਟ ਦੀ ਦਿੱਕਤ ਆ ਰਹੀ ਸੀ ਮੰਨ ਲਓ ਜੀ ਇਹਨਾਂ ਨੂੰ ਬਾਈਪਾਸ ਸਰਜਰੀ ਦਾ ਦੱਸਿਆ ਡਾਕਟਰਾਂ ਨੇ।
ਅੱਛਾ, ਮਾਤਾ ਜੀ ਨੂੰ ਆ ਰਹੀ ਸੀ?
ਹਾਂਜੀ।
ਅੱਛਾ ਜੀ।
ਤੇ ਉਹ ਫਿਰ ਹਾਂਜੀ।
ਇਹਨਾਂ ਨੂੰ ਬਾਈਪਾਸ ਸਰਜਰੀ ਦੱਸੀ ਹੋਈ ਸੀ? ਤੇ ਹੁਣ ਅ, ਕਿੰਨੀ ਚਿਰ ਤੋਂ ਮੈਡੀਸਿਨ ਚੱਲ ਰਹੀ ਸੀ ਇਹਨਾਂ ਦੀ?
ਤੇ ਹੁਣ ਮੰਨ ਲਓ- ਦਸਵੇਂ ਦਸਵੇਂ ਮਹੀਨੇ ਤੋਂ ਚੱਲ ਰਹੀ ਹੈ ਮੰਨ ਲਓ ਜੀ।
ਅੱਛਾ ਜੀ।
ਅੱਠ ਨੌ ਮਹੀਨੇ ਹੋ ਗਏ ਆ, ਨੌ ਦਸ ਮਹੀਨੇ।
ਅੱਛਾ ਜੀ।
ਤੇ ਉਦੋਂ ਤੋਂ ਮੰਨ ਲਓ ਬਹੁਤ ਫਰਕ ਆਇਆ। ਚੈਸਟ 'ਚ ਪੇਨ ਹੁੰਦੀ ਸੀ, ਇਹ ਬਾਜੂ ਜਿਹੜੀ ਲੈਫਟ ਬਾਜੂ ਆ ਨਾ, ਇਹ ਸੁੰਨ ਹੋ ਜਾਂਦੀ ਸੀ।
ਹਾਰਟ ਵਾਲੇ ਪਾਸੇ?
ਹਾਂਜੀ, ਇਹ ਬਾਜੂ ਤੋਂ ਆ ਤੁਰ ਫਿਰ ਨਹੀਂ ਜਾ ਸਕਦੇ ਸੀ ਬਿਲਕੁਲ, ਮੰਨ ਲਓ ਰੈਸਟ, ਬੈੱਡ ਰੈਸਟ ਤੇ ਸੀ।
ਤੁਰਨ ਫਿਰਨ 'ਚ ਫਿਰ?
ਜਦੋਂ ਦੇ ਹੁਣ ਇਹ ਪੀ ਰਹੇ ਆ, ਆਪਣਾ ਘਰੇ ਆਪਣਾ ਆਰਾ- ਆਰਾਮ ਨਾਲ ਚੱਲਦੇ ਫਿਰਦੇ ਆ, ਆਪਣੇ ਆਪ ਨੂੰ ਲਈ ਫਿਰਦੇ ਆ, ਵਧੀਆ ਤੁਰੇ ਫਿਰਦੇ ਆ।
ਆਯੁਰਵੈਦਿਕ ਬਾਬਾ ਕਲੀਨਿਕ ਦੇ ਵਿੱਚ ਹਾਰਟ ਦੇ ਪੇਸ਼ੈਂਟ ਨੇ ਜਿਹੜੇ ਤੁਹਾਨੂੰ ਆਪਣਾ ਵਿਚਾਰ ਦੱਸਣਗੇ, ਤੇ ਆਓ ਪੁੱਛੇ। ਸਤਿ ਸ਼੍ਰੀ ਅਕਾਲ ਬੀਜੀ, ਕਿੱਥੋਂ ਆਏ ਹੋ?
ਗਮੂਰ ਖੇੜੀ ਤੋਂ।
ਹਾਂਜੀ, ਮੁਰਥਲ ਤੋਂ। ਕੀ ਨਾਮ ਹੈ ਜੀ ਤੁਹਾਡਾ?
ਹਾਂ, ਗਮੂਰ- ਹਾਂਜੀ।
ਕੀ ਨਾਮ ਹੈ?
ਸਰਜੀਤ ਕੌਰ।
ਦਲਜੀਤ ਕੌਰ?
ਹਾਂਜੀ।
ਸੁਰਜੀਤ ਕੌਰ।
ਹਾਂਜੀ।
ਅੱਛਾ। ਕੀ ਇੱਥੇ ਆਯੁਰਵੈਦਿਕ ਬਾਬਾ ਕਲੀਨਿਕ ਤੇ ਆਏ ਤੁਸੀਂ, ਕੀ ਦਿੱਕਤ ਆ ਰਹੀ ਸੀ ਤੁਹਾਨੂੰ?
ਹਾਂਜੀ, ਹਾਰਟ ਦੀ ਪ੍ਰੋਬਲਮ।
ਹਾਰਟ ਦੀ ਪ੍ਰੋਬਲਮ ਸੀ। ਕਿੰਨਾ ਚਿਰ ਤੋਂ ਸੀਗੀ?
ਹਾਂਜੀ।
ਕਿੰਨਾ ਦੇਰ ਤੋਂ ਸੀਗੀ ਪ੍ਰੋਬਲਮ ਤੁਹਾਨੂੰ? ਦਿੱਕਤ ਕਿੰਨੀ ਦੇਰ ਤੋਂ ਆ ਰਹੀ ਸੀ?
ਹੈ?
ਸਾਲ ਡੇਢ ਤੋਂ ਹੀ ਬਾਈਪਾਸ।
ਹਾਂ, ਸਾਲ ਡੇਢ ਸਾਲ ਹੋ ਗਿਆ ਰੋਜ਼ ਚੱਲਦੀ।
ਅੰਗਰੇਜ਼ੀ ਦਵਾਈ ਖਾਧੀ ਤੁਸੀਂ ਸਾਲ ਡੇਢ ਸਾਲ?
ਹਾਂਜੀ।
ਤੇ ਕਿਵੇਂ ਪਹਿਲਾਂ ਕਿੱਦਾਂ ਸੀਗਾ, ਕੀ ਲੱਗਦਾ ਸੀ?
ਹਾਂਜੀ, ਅੱਗੇ ਨਾਲੋਂ ਫਰਕ ਆ ਬਹੁਤ।
ਫਰਕ ਹੈ? ਪਹਿਲਾਂ
ਹਾਂਜੀ, ਦਰਦ ਹੁੰਦਾ ਸੀ, ਦਰਦ ਹੁੰਦਾ ਸੀ।
ਅੱਛਾ, ਦਰਦ ਹੁੰਦਾ ਸੀ।
ਹਾਂਜੀ।
ਜਦੋਂ ਦੀ ਇੱਥੋਂ ਦਵਾਈ ਲੈ ਰਹੇ ਹੋ, ਕਿਵੇਂ ਦਾ ਲੱਗਦਾ?
ਹਾਂਜੀ, ਫਰਕ ਹੈ ਹੁਣ ਤਾਂ।
ਫਰਕ।
ਹਾਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਅਹ ਕੀ ਨਾਮ ਹੈ ਵੀਰ ਜੀ ਤੁਹਾਡਾ?
ਅਮਨਪ੍ਰੀਤ ਹੈ ਜੀ ਮੇਰਾ।
ਅੱਛਾ ਜੀ, ਅਮਨਪ੍ਰੀਤ ਸਿੰਘ।
ਹਾਂਜੀ।
ਕਿੱਥੋਂ ਆਏ ਹੋ ਜੀ ਤੁਸੀਂ?
ਕੁਰੂਕਸ਼ੇਤਰ ਤੋਂ ਹੈ ਜੀ।
ਅੱਛਾ, ਕੁਰੂਕਸ਼ੇਤਰ ਤੋਂ। ਇੱਥੇ ਲੋਕਲ ਹੀ ਰਹਿੰਦੇ ਹੋ ਤੁਸੀਂ? ਕੀ ਅੱਛਾ ਜੀ, ਕੀ ਇੱਥੇ ਪਰੇਸ਼ਾਨੀ ਕੀ ਆ ਰਹੀ ਸੀ ਜਿਹੜਾ ਤੁਸੀਂ ਆਯੁਰਵੈਦਿਕ ਬਾਬਾ ਕਲੀਨਿਕ ਤੇ ਆਏ?
ਵਿਲੇਜ ਗਮੂਰ ਖੇੜੀ। ਇਹ ਹਾਰਟ ਦੀ ਦਿੱਕਤ ਆ ਰਹੀ ਸੀ ਮੰਨ ਲਓ ਜੀ ਇਹਨਾਂ ਨੂੰ ਬਾਈਪਾਸ ਸਰਜਰੀ ਦਾ ਦੱਸਿਆ ਡਾਕਟਰਾਂ ਨੇ।
ਅੱਛਾ, ਮਾਤਾ ਜੀ ਨੂੰ ਆ ਰਹੀ ਸੀ?
ਹਾਂਜੀ।
ਅੱਛਾ ਜੀ।
ਤੇ ਉਹ ਫਿਰ ਹਾਂਜੀ।
ਇਹਨਾਂ ਨੂੰ ਬਾਈਪਾਸ ਸਰਜਰੀ ਦੱਸੀ ਹੋਈ ਸੀ? ਤੇ ਹੁਣ ਅਹ, ਕਿੰਨੀ ਚਿਰ ਤੋਂ ਮੈਡੀਸਿਨ ਚੱਲ ਰਹੀ ਸੀ ਇਹਨਾਂ ਦੀ?
ਤੇ ਹੁਣ ਮੰਨ ਲਓ- ਦਸਵੇਂ ਦਸਵੇਂ ਮਹੀਨੇ ਤੋਂ ਚੱਲ ਰਹੀ ਹੈ ਮੰਨ ਲਓ ਜੀ।
ਅੱਛਾ ਜੀ।
ਅੱਠ ਨੌ ਮਹੀਨੇ ਹੋ ਗਏ ਆ, ਨੌ ਦਸ ਮਹੀਨੇ।
ਅੱਛਾ ਜੀ।
ਤੇ ਉਦੋਂ ਤੋਂ ਮੰਨ ਲਓ ਬਹੁਤ ਫਰਕ ਆਇਆ। ਚੈਸਟ 'ਚ ਪੇਨ ਹੁੰਦੀ ਸੀ, ਇਹ ਬਾਜੂ ਜਿਹੜੀ ਲੈਫਟ ਬਾਜੂ ਆ ਨਾ, ਇਹ ਸੁੰਨ ਹੋ ਜਾਂਦੀ ਸੀ।
ਅੱਛਾ। ਹਾਰਟ ਵਾਲੇ ਪਾਸੇ?
ਹਾਂਜੀ, ਇਹ ਬਾਜੂ ਤੋਂ ਆ ਤੁਰ ਫਿਰ ਨਹੀਂ ਜਾ ਸਕਦੇ ਸੀ ਬਿਲਕੁਲ, ਮੰਨ ਲਓ ਰੈਸਟ, ਬੈੱਡ ਰੈਸਟ ਤੇ ਸੀ।
ਤੁਰਨ ਫਿਰਨ 'ਚ ਫਿਰ?
ਜਦੋਂ ਦੇ ਹੁਣ ਇਹ ਪੀ ਰਹੇ ਆ, ਆਪਣਾ ਘਰੇ ਆਪਣਾ ਆਰਾ- ਆਰਾਮ ਨਾਲ ਚੱਲਦੇ ਫਿਰਦੇ ਆ, ਆਪਣੇ ਆਪ ਨੂੰ ਲਈ ਫਿਰਦੇ ਆ, ਵਧੀਆ ਤੁਰੇ ਫਿਰਦੇ ਆ।
ਅੱਛਾ।
ਤੇ ਠੀਕ ਠਾਕ ਆ।
ਮੀਨਸ ਪਹਿਲਾਂ ਜਦੋਂ ਇਹਨਾਂ ਨੂੰ ਹਾਰਟ ਦੀ ਦਿੱਕਤ ਸੀਗੀ, ਉਦੋਂ ਤੁਰਨ ਫਿਰਨ 'ਚ ਵੀ ਦਿੱਕਤ ਸੀ, ਹਾਰਟ 'ਚ ਪੇਨ ਵੀ ਰਹਿੰਦੀ ਸੀ?
ਹਲਕੀ ਹਲਕੀ ਪੇਨ ਰਹਿੰਦੀ ਕਦੀ ਕਦਾਰ ਥੋੜੀ ਬਹੁਤੀ ਇੱਕ ਦੋ।
ਅੱਛਾ ਜੀ।
ਹਾਂਜੀ, ਤੇ ਬਾਜੂ
ਜਦੋਂ ਦੇ ਇੱਥੇ ਆਪਾਂ ਟ੍ਰੀਟਮੈਂਟ ਲੈਣ ਲੱਗੇ, ਉਦੋਂ ਦਾ ਇਹਨਾਂ ਨੂੰ ਕਾਫੀ ਰਾਹਤ।
ਹਾਂਜੀ, ਪੇਨ ਵੀ ਹਟ ਗਈ ਹੈ। ਬਾਜੂ ਜਿਹੜੀ ਲੈਫਟ ਤੇ ਸੁੰਨ ਹੋ ਜਾਂਦੀ ਸਾਰੀ ਨਾ, ਇਹ ਚੈਸਟ ਆ ਬੰਨਾ ਜਿਹੜਾ ਇਹ ਭਾਰਾ ਹੋ ਜਾਂਦਾ ਇਹ।
ਅੱਛਾ ਜੀ।
ਤੇ ਉਹ ਠੀਕ ਆ ਹੁਣ ਉਦੋਂ ਦਾ।
ਤੇ ਦੇਖਣ ਵਾਲੇ ਸਰੋਤਿਆਂ ਨੂੰ ਤੁਸੀਂ ਕੀ ਅ, ਸੰਦੇਸ਼ਾ ਦੇਣਾ ਦੇਣਾ ਚਾਹੋਗੇ? ਬਹੁਤ ਸਾਰੇ ਪੇਸ਼ੈਂਟ ਨੇ ਘਰਾਂ 'ਚ ਬੈਠੇ ਨੇ।
ਨਹੀਂ ਤਾਂ ਇਹ ਨਹੀਂ, ਅਸੀਂ ਤਾਂ ਇਹ ਕਹਾਂਗੇ, ਚਲੋ ਇੱਕ ਵਾਰੀ ਅੰਗਰੇ ਅੰਗਰੇਜ਼ੀ ਦਵਾਈਆਂ ਦੇ ਨਾਲ ਨਾਲ ਅਤੇ ਇਹ ਵੀ ਇੱਕ ਵਾਰੀ ਆਪਣਾ ਇਸਤੇਮਾਲ ਕਰਨਾ ਚਾਹੀਦਾ ਵਾ ਇਹਦੇ।
ਹੂੰ ਵਿਸ਼ਵਾਸ ਹੈ ਤੁਹਾਨੂੰ ਇਹਨਾਂ ਦੇ ਟ੍ਰੀਟਮੈਂਟ ਤੇ?
ਹਾਂਜੀ, ਵਿਸ਼ਵਾਸ ਤਾਂ ਹੈਗਾ ਜੀ।
ਆਯੁਰਵੇਦ ਤੇ ਵਿਸ਼ਵਾਸ ਹੈ ਤੁਹਾਨੂੰ?
ਹਾਂਜੀ, ਇਸਤੇਮਾਲ ਮੈਨੂੰ ਸਾਨੂੰ ਸਾਲ ਹੋ ਚੱਲਿਆ ਹੈ ਮਤਲਬ ਯੂਜ਼ ਕਰਦਿਆਂ ਨੂੰ, ਸਾਨੂੰ ਤਾਂ ਅੱਸੀ ਪਰਸੈਂਟ ਫਰਕ ਲੱਗਾ।
ਅੱਛਾ ਜੀ। ਅੱਛਾ, ਅੱਸੀ ਪਰਸੈਂਟ ਤੁਹਾਨੂੰ ਲੱਗਦਾ ਵੀ ਹੁਣ ਬੇਬੇ ਅੱਗੇ ਨਾਲੋਂ ਵਧੀਆ।
ਹਾਂਜੀ ਹਾਂਜੀ, ਠੀਕ ਸੈਵਨਟੀ ਟੂ ਦੇ ਆਸ ਪਾਸ ਹੈ ਜੀ।
ਕਿੰਨੀ ਏਜ ਬੇਬੇ ਦੀ? ਬਹੱਤਰ ਏਜ ਹੈ।
ਹਾਂਜੀ ਹਾਂਜੀ ਹਾਂ।
ਸਾਂਭੀ ਹੋਈ ਹੈ ਆਪਣੀ ਬੇਬੇ ਹੈ ਆਪਾਂ। ਚਲੋ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ ਤੁਸੀਂ?
ਲਾਡਵੇ ਤੋਂ।
ਅੱਛਾ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਬਚਨ ਸਿੰਘ।
ਅੱਛਾ ਜੀ, ਇੱਥੇ ਆਯੁਰਵੈਦਿਕ ਬਾਬਾ ਕਲੀਨਿਕ 'ਚ ਕਿਵੇਂ ਆਣਾ ਹੋਇਆ ਤੁਹਾਡਾ?
ਬਸ ਲੱਤਾਂ ਨਹੀਂ ਕੰਮ ਕਰਦੀਆਂ, ਸਰੀਰ ਕੰਮ ਨਹੀਂ ਕਰਦਾ, ਤੇ ਫਿਰ ਲੱਤਾਂ ਦਾ ਇਲਾਜ ਕਰਾਉਣ ਵਾਸਤੇ ਆਏ।
ਅੱਛਾ ਜੀ। ਅੱਛਾ ਜੀ।
ਹੁਣ ਫਰਕ ਲੱਗਦਾ ਕੁਛ।
ਮਤਲਬ ਪੈਰ, ਸਰੀਰ ਸਾਰਾ ਨਾੜਾਂ ਦੁ- ਦੁਖਦੀਆਂ,
ਹਾਂਜੀ, ਸਰੀਰ ਵੀ ਭਾਰਾ ਸੀ ਕੋਈ, ਹੌਲਾ ਹੋ ਗਿਆ।
ਅੱਗੇ ਨਾਲੋਂ ਫਰਕ ਲੱਗ।
ਹਾਂ, ਫਰਕ ਲੱਗਦਾ ਜੀ।
ਤੇ ਕਿੰਨੇ ਕਾੜੇ ਪੀ ਲਏ ਤੁਸੀਂ?
ਮੈਂ ਚ- ਅੱਜ ਚੌਥਾ ਪੀਣਾ ਅੱਜ।
ਅੱਛਾ, ਚੌਥਾ ਪੀਣਾ ਵਾ।
ਹਾਂ, ਪੀਣਾ ਹੈ।
ਤੇ ਅੱਗੇ ਅੱਗੇ ਨਾਲੋਂ ਦਸਾਂ ਚੋਂ ਕਿੰਨੇ ਨੰਬਰ ਦਿੰਦੇ ਹੋ ਵੈਦ ਜੀ ਦੀ ਦਵਾਈ ਨੂੰ? ਅੱਗੇ ਚੋਂ ਕਿੰਨਾ ਫਰਕ ਲੱਗਦਾ ਤੁਹਾਨੂੰ?
ਅੱਗੇ ਤੋਂ ਬੜਾ ਫਰਕ ਹੈ ਕਿ ਡਿੱਗ ਡਿੱਗ ਪੈਂਦਾ ਹਾਂ ਮੈਂ।
ਅੱਛਾ, ਡਿੱਗ ਪੈਂਦੇ ਸੀਗਾ।
ਹਾਂਜੀ, ਡਿੱਗ ਵੀ ਪੈਂਦੇ ਆ।
ਅੱਛਾ, ਤੇ ਹੁਣ ਕਿਵੇਂ ਤੁ- ਜਦੋਂ ਤੁਰਦੇ ਹੋ?
ਹੁਣ ਠੀਕ ਹੈ, ਮਾੜਾ ਜਿਹਾ ਤੁਰਨ 'ਚ ਫਰਕ ਲੱਗਦਾ ਹੁਣ।
ਸਰੀਰ 'ਚ ਜਾਨ ਲੱਗ, ਸਰੀਰ 'ਚ ਵਧੀਆ ਲੱਗਦਾ।
ਹਾਂਜੀ ਹਾਂਜੀ। ਆ, ਵਧੀਆ ਲੱਗਦਾ।
ਤੇ ਹੋਰ ਜਿਹੜੇ ਵੀਰ ਭੈਣ ਘਰੇ ਬੈਠੇ ਨੇ, ਐਦਾਂ ਦੀ ਦਿੱਕਤ ਦੇ ਵਿੱਚ ਨੇ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਉਹ ਇੱਦਾਂ ਹੀ ਆਪਣੀ ਮੈਂ ਜਿਹੜੀ ਮੇਰੇ ਮੈਂ ਠੀਕ ਆ ਤੇ ਮੈਂ ਕਿਹਾ ਤੁਸੀਂ ਵੀ ਉੱਥੇ ਜਾਓ। ਮੈਂ ਤੇ ਦੋ ਹੋਰ ਤਿਆਰ ਕੀਤੇ ਹਨ। ਮੈਂ ਆਹੋ, ਮੈਂ ਆਖਿਆ ਉੱਥੇ ਜਾਓ, ਠੀਕ ਹੋਵੋਗੇ।
ਅੱਛਾ ਜੀ। ਬੀਬੀ ਜੀ, ਕਿਵੇਂ ਲੱਗਦਾ ਅੱਗੇ ਨਾਲੋਂ ਜਦੋਂ ਦੇ ਪਾਪਾ ਜੀ ਦਵਾਈ ਲੈ ਰਹੇ ਨੇ?
ਇਹ ਠੀਕ ਆ ਹੁਣ।
ਠੀਕ ਆ।
ਹਾਂ, ਸੁਰਨ ਵੀ ਠੀਕ ਆ, ਇਹਦੀਆਂ ਪੀੜਾਂ ਵੀ ਠੀਕ ਆ।
ਅੱਛਾ ਜੀ।
ਤੇ ਹੁਣ ਆਪਣੇ ਆਪ ਤੁਰ ਕੇ ਅੰਦਰ ਬਾਹਰ ਹੋ ਜਾਂਦਾ।
ਪਹਿਲਾਂ ਤੁਰਿਆ ਫਿਰਿਆ ਨਹੀਂ ਸੀ ਜਾਂਦਾ।
ਤੁਰਿਆ ਫਿਰ ਲੱਤਾਂ ਦੇ ਭਾਰ ਨਹੀਂ ਸੀ।
ਆ, ਤੁਰਿਆ ਨਹੀਂ ਜਾਂਦਾ, ਆ ਲੱਤਾਂ ਫੁੱਲ ਜਾਂਦੀਆਂ।
ਅੱਛਾ ਜੀ।
ਹਾਂ, ਅੱਜ ਤੇ ਕੋਈ ਘੱਟ ਹੀ ਹਨ ਤੇ ਨਹੀਂ ਤੇ ਕਈ ਵਾਰੀ ਹੋ ਜਾਂਦਾ, ਕਦੀ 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 ਨਹੀਂ ਹੁੰਦਾ।
ਅੱਛਾ ਜੀ।
ਕਈ ਵਾਰੀ ਤੇ ਬਿਲਕੁਲ ਕੋਈ ਬਿਮਾਰੀ ਨਹੀਂ ਹੁੰਦੀ ਹੈਗੀ, ਭੱਜਾ ਫਿਰਨਾ। ਆਹ ਫਰਕ ਹੈ।
ਖੁਸ਼ ਹੋ ਤੁਸੀਂ?
ਹਾਂਜੀ, ਖੁਸ਼ ਆ।
ਪਾਪਾ ਸੇਵਾ ਕਰਾਈ ਜਾਂਦਾ।
ਆਹੀ ਤੇ ਕੁਛ। ਹਾਂ,
ਚਲੋ, ਤੇ ਪਾਪਾ ਜੀ ਕੀ ਕਹਿਣਾ ਚਾਹੋਗੇ ਫਿਰ ਜਿਹੜੇ ਸੁਣ ਰਹੇ ਨੇ ਸਰੋਤੇ, ਜਿਹੜੇ ਵੀਰ ਭੈਣ ਔਖੇ ਬੈਠੇ ਨੇ?
ਉਹਨਾਂ ਨੂੰ ਆਖਾਂਗੇ ਵੀ ਅਸੀਂ ਠੀਕ ਆ, ਅਸੀਂ ਕੀ ਆਖਣਾ ਉਹਨਾਂ ਨੂੰ।
ਅੱਛਾ
ਅਸੀਂ ਆਨੇ ਸਾਰੇ ਜਾਓ, ਸਾਰੇ ਰਾਜੀ ਹੋ।
ਹਾਂ, ਬਸ। ਹਾਂ, ਅਸੀਂ ਕਹਿੰਦੇ ਮਹਾਰਾਜ ਹੋਰ ਜਿਹੜੇ ਨਹੀਂ ਠੀਕ ਹੈਗੇ ਉਹ ਵੀ ਇੱਥੇ ਆਉਣ।
ਉਹ ਵੀ ਠੀਕ ਹੋ।
ਹਾਂ, ਉਹਨਾਂ ਨੂੰ ਦੱਸਾਂਗੇ, ਉਹ ਵੀ ਠੀਕ ਹੋ ਕੇ ਜਾਣ।
ਵੈਦ ਜੀ ਵਧੀਆ ਕੰਮ ਕਰ ਰਹੇ ਨੇ, ਸਪੋਰਟ ਕਰਦੇ ਹੋ ਵੈਦ?
ਹਾਂਜੀ, ਯਾਰ ਕੀ ਐ ਪੂਰੀ ਕੀਤੀ। ਮੈਂ ਤੇ ਦੋ ਤਿੰਨ ਤਿਆਰ ਕੀਤੇ ਹਨ।
ਅੱਛਾ ਜੀ।
ਆ ਉਹ ਆਂਦਾ ਸੀ ਮੈਨੂੰ ਕੰਮ ਪੈ ਗਿਆ, ਮੈਂ ਆਉਣਾ ਸੀ।
ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ।
ਜਿਹੜੇ ਬਹੁਤ ਪਰੇਸ਼ਾਨ ਸੀ, ਹਾਰਟ ਦੀ ਦਿੱਕਤਾਂ ਨਾਲ ਜੂਝ ਰਹੇ ਸੀ ਤੇ ਹੁਣ ਬਹੁਤ ਵਧੀਆ ਜੀਵਨ ਬਤੀਤ ਕਰ ਰਹੇ ਨੇ। ਜੇ ਕੋਈ ਆਪਣਾ ਵੀ ਪੇਸ਼ੈਂਟ ਹੈ ਜਿਹੜਾ ਘਰਾਂ ਦੇ ਵਿੱਚ ਹੈ, ਦਿੱਕਤ ਦੇ ਵਿੱਚ ਹੈ, ਇੱਕ ਵਾਰੀ ਆ ਕੇ ਜ਼ਰੂਰ ਮਿਲੋ। ਆਯੁਰਵੈਦਿਕ ਬਾਬਾ ਕਲੀਨਿਕ, ਕੁਰੂਕਸ਼ੇਤਰ, ਮਾਨਸਾ, ਦਸੂਹਾ ਦੇ ਵਿੱਚ ਵੀ ਬ੍ਰਾਂਚਾਂ ਨੇ। ਧੰਨਵਾਦ ਜੀ।